ਅੱਜ ਜਾ ਕੇ ਇਹਨਾਂ ਨੂੰ ਨਿਬੇੜਨਾ ਹੀ ਅੱਜ ਮੈਂ ਆਪਣਾ ਨਹੀਂ ਕੰਮ ਕਰਨਾ ਇਹਨਾਂ ਦਾ ਹੀ ਕਰਨਾ।
ਅੱਜ ਅਸੀਂ ਇਹਨਾਂ ਦਾ
ਚੱਲ ਤੂੰ ਅੱਜ ਇਹੀ ਕਰ ਉਹ ਹੁਣ ਚੱਲਦਾ 9 ਵੱਜ ਗਏ ਆ।
ਇਹ ਰੇਖਾ ਤੂੰ ਵੀ ਆ ਜਾ ਇੱਥੇ ਦੇ ਜਾ ਕੋਈ ਮਾੜਾ
ਜਾਈ ਇੱਧਰ ਨਮਸਤੇ ਨਮਸਤੇ ਬਾਅਦ ਚ ਸਾਡਾ ਦੇਖੋ ਵੀਡੀਓ ਬਣਾਈ ਅਸੀਂ ਇੱਕ ਕੰਨ ਤੋਂ ਸੁਣਦਾ ਦੂਜੀ ਕੰਨ ਤੋਂ ਤੁਸੀਂ ਕੱਢ ਦੇ ਕੀ ਗੱਲ ਬੰਦੇ ਵੀ ਨਹੀਂ ਭੇਜ
ਤੁਹਾਡਾ ਪਾਣੀ ਉਦੋਂ ਵੀ ਦੁਪਹਿਰ ਹੀ ਨਹੀਂ ਹੋਈ ਹਜੇ ਤੱਕ ਉਦੋਂ ਦੀ
ਉਹ ਦੇਖੋ ਮੱਛਰ ਨਾਲ ਭਰਿਆ ਪਿਆ ਆਹ ਦੇਖੋ।
ਹੁਣ ਤੁਹਾਡੇ ਅਫਸਰ ਕਿੱਥੇ ਗਏ?
ਅਫਸਰ ਕਿੱਥੇ ਹੈ? ਨਾ ਬਿੱਟੂ ਸੁਣਦਾ ਨਾ ਤੁਹਾਡਾ ਅਫਸਰ ਸੁਣਦਾ।
ਹੈ?
ਉਹ ਪਤਾ ਨਹੀਂ ਨਾ ਬੀਬੀਆਂ ਭੈਣਾਂ ਰੋਜ਼ ਆਉਂਦੀ ਆ।
ਬਾਕੀ ਸਾਰੇ ਸਾਫ਼ ਕਰਕੇ ਤੇ ਸਾਡਾ ਸਾਫ਼ ਹੀ ਨਹੀਂ ਕੀਤਾ।
ਹਾਂ ਉਧਰ ਕਹਿੰਦਾ ਦੁਪਹਿਰ ਨੂੰ ਮਸ਼ੀਨ ਆਉਂਦੀ ਆ ਕੋਈ ਮਸ਼ੀਨ ਨਹੀਂ ਆਈ।
ਨਹੀਂ ਨਹੀਂ ਮੈਨੂੰ ਨਹੀਂ
ਹੁਣ ਤੁਸੀਂ ਮੌਕੇ ਤੇ ਆਣ ਕੇ ਦੇਖੋ ਜਰਾ ਆਣ ਕੇ ਕਿੰਨਾ ਅਸੀਂ ਨੰਗਾ ਵੀ ਤਾਂ
ਦੇਖੋ ਤੁਸੀਂ ਜਾ ਕੇ ਵੀ ਕੀ ਹਾਲ
ਨਹੀਂ ਉਹ ਕਿੱਥੇ ਜਈ ਆਏ ਨਹੀਂ ਹਲੇ।
ਹਾਂ ਜਈ ਤੁਹਾਡਾ ਕਿੱਥੇ? ਹਾਂ
ਹੁਣ ਤਾਂ ਨੌ ਸਾਢੇ ਨੌ ਲੱਗੇ ਹੋਣਾ ਹੁਣ ਪਤਾ।
ਜਈ ਫਿਰ ਨੂੰ ਚਾਹੀਦਾ ਨਹੀਂ ਵੀ ਅੱਗੇ ਵਾਂਗੂ।
ਨਹੀਂ ਨਹੀਂ ਅੱਜ ਇਹਨਾਂ ਨੂੰ ਅੱਜ ਅੱਜ ਇੱਥੇ ਹੀ ਆਣਾ ਤੁਹਾਨੂੰ ਚਾਹ ਪਾਣੀ ਇੱਥੇ ਦਿਓ ਅੱਜ।
ਅੱਜ ਲੈ
ਆ ਆ ਆ ਆ ਭਾਜੀ ਉਧਰ ਕਹਿੰਦੇ ਮਸ਼ੀਨ ਲੈ ਕੇ ਆਉਂਦੇ ਆ ਆ ਗਏ ਭਾਜੀ।
ਇਹ ਨੀ ਮੈਂ ਕਹਿੰਦੀ ਅੱਜ ਤੁਹਾਨੂੰ ਸਾਡਾ ਮਸ਼ੀਨ
ਇਹ ਵੀ ਭਾਜੀ ਕਹਿੰਦਾ ਲੈ ਕੇ ਆਉਂਦੇ ਆ। ਤੁਹਾਡੀ ਮਸ਼ੀਨ ਤੋਂ ਲੱਗੀ ਜੇ
ਹਾਂਜੀ ਨਮਸਤੇ ਨਮਸਤੇ ਬਾਅਦ ਚ ਦੱਸੋ ਕਹਿੰਦੇ ਸੀਗੇ ਪਾਪਾ ਦਾ ਸਾਫ਼ ਹੋਣਾ ਹੈ। ਕਿੱਥੇ ਸਾਫ਼ ਹੋਇਆ?
ਮੇਰੀ ਗੱਲ ਸੁਣੋ ਡਿਊਟੀ
ਅੱਜ ਨਹੀਂ ਸੁਣੀ ਤੁਹਾਡੀ ਗੱਲ ਚਲੋ ਨਾਲ।
ਜੇਈ ਸਾਹਿਬ ਨੂੰ
ਅਸੀਂ ਇੰਨੇ ਬਿਮਾਰ ਹੋ ਗਏ।
ਜੇਈ ਸਾਹਿਬ ਨੂੰ ਆ ਲੈਣ ਦਿਓ।
ਬਾਜੀ ਸਾਹਿਬ
ਜੇਈ ਸਾਹਿਬ ਜੇਈ ਸਾਹਿਬ ਇੰਨਾ ਕੁ ਸੁਣਦੇ।
ਮੱਛਰ ਨਾਲ ਲੜ ਕੇ ਬਹੁਤ ਹੋਇਆ ਪਿਆ ਵਾ।
ਮੇਰੀ ਗੱਲ ਸੁਣੋ ਜੇਈ ਸਾਹਿਬ ਇੱਥੇ ਕਹਿੰਦੇ ਨਾ ਇੱਧਰੋਂ ਸੁਣਦੇ ਬੀਬੀਆਂ ਦੀ ਗੱਲਾਂ ਇੱਧਰੋਂ ਕੱਢ ਦਿੰਦੇ ਕੀ ਗੱਲ?
ਠੀਕ ਹੈ। ਭੈਣ ਜੀ ਸਾਰੀ ਸਫਾਈ ਕਰ ਰਹੇ ਮੇਨ ਉਹ ਲੱਗਿਆ ਸੁਪਰ ਸੈਕਸ਼ਨ ਰਾਤ ਨੂੰ।
ਬਾਟੀ ਬਾਟੀ ਨਹੀਂ ਬਾਟੀ ਇੱਕ ਵਾਰ ਤੂੰ ਦੇਖ ਕੇ ਆ ਬਾਬੂ ਦੇਖ ਕੇ ਆ।
ਠੀਕ ਹੈ ਮੈਂ ਠੀਕ ਹੈ ਉਹਨਾਂ ਰੋਕ ਕੇ ਲਾਇਆ ਸਫਾਈਆਂ ਕਰ ਰਹੇ ਕੱਲ ਵੀ ਰਾਤ ਲੱਗੀਆਂ ਪਰਸੋਂ ਵੀ ਲੱਗੀਆਂ ਦੇਖੀ ਨਾ ਤੁਸੀਂ ਰਾਤ ਦੇ ਤੁਸੀਂ ਰਾਤ ਦੇ 10:30 11 ਵਜੇ ਆ ਜਾਓ ਉੱਥੇ ਸੁਪਰ ਸੈਕਟਰਾਂ ਵੱਡੀਆਂ ਲੱਗੀਆਂ ਦੇਖੋ ਲੋ- ਇਹ ਸੜਕ ਹੈਗੀ ਛੋਟੀ ਉਹ ਉੱਥੋਂ ਤੱਕ ਜਾਣੀ ਆ ਇਹ ਆਪਣੇ ਅਹ, ਇਹ ਚਾਂਦਨ ਚੌਂਕ ਤੱਕ।
ਉਹ ਤਾਂ ਅਸੀਂ ਸਮਝਦੇ ਹਾਂ ਹਾਂ ਮੈਂ
ਠੀਕ ਹੈ ਇਹ ਸੁਪਰ ਸੈਕਸ਼ਨ ਦਾ ਹੱਲ ਹੋ ਜਾਏਗਾ ਤੁਹਾਡਾ ਪਾਣੀ ਦਾ ਸਾਰਾ ਮਸਲਾ ਹੱਲ ਹੋ ਜਾਣਾ।
ਇਹਨਾਂ ਦਾ
ਮੈਂ ਕਿਹਾ ਭੈਣ ਜੀ, ਉਹ ਉਹ ਮੈਂ ਮੰਨਦਾ ਤੁਹਾਡੀ ਗੱਲ।
ਨਹੀਂ ਚੰਗਾ ਨਹੀਂ ਲੱਗਦਾ।
ਉਹ ਉਹ ਹੁਣ ਤੇ- ਅੱਛਾ ਨਹੀਂ ਨਹੀਂ ਯਕੀਨ ਹੈ ਤੁਸੀਂ ਡਿਪਟੀ ਮੇਅਰ ਨੂੰ ਫੋਨ ਕਰਕੇ ਪੁੱਛ ਲਓ ਬਿੱਟੂ ਨੂੰ ਪੁੱਛ ਲਓ।
ਤੁਹਾਡੇ ਕੋਲ ਆਉਣਾ ਦੋਨੋਂ ਵੀ ਡਿਪਟੀ ਨੂੰ ਡਿਪਟੀ ਅੱਜ ਡਿਪਟੀ ਵੀ ਨਹੀਂ ਸੁਣਦਾ। ਇਹ ਵੀ ਗੱਲ ਸੁਣੋ ਅੱਜ ਮੈਂ ਆਈ ਹਾਂ ਮੈਂ ਇਹ ਨਹੀਂ ਕਹਿੰਦੀ ਕਿ ਮੈਂ ਅਫਸਰ ਦੀ ਜਨਾਨੀ।
ਲੈਨਾਂ ਦੇ ਕੋਲ ਕਿੰਨਾ ਪਾਣੀ ਨਿਕਲਦਾ ਸੀ ਉਹ ਉੱਧਰ ਹੁਣ ਉਹ ਪਾਣੀ ਡਾਊਨ ਹੋ ਗਿਆ।
ਉਹ ਤਾਂ ਸਾਨੂੰ ਨਹੀਂ ਪਤਾ ਆਹ ਦੱਸੋ ਸਾਡਾ ਮਸਲਾ ਕਦੋਂ ਹੱਲ ਹੋਣਾ?
ਇਹ ਹੋ ਜਾਣਾ ਭੈਣ ਜੀ ਆ- ਆ ਦੋ ਚਾਰ
ਦੇਖੋ ਜਰਾ, ਤੁਹਾਨੂੰ ਮੈਂ ਫੜ ਕੇ ਲੈ ਕੇ ਜਾਂਦੀ ਹਾਂ।
ਮੈਨੂੰ ਪਤਾ ਮੈਨੂੰ ਰੋਕਣ ਇੱਥੋਂ ਤੋਂ ਮੁਰਗਿਆਂ ਦਾ ਢੱਕਣ ਤੁਹਾਨੂੰ ਚੈੱਕ ਕਰਾ ਲੈਂਦੇ ਆ, ਉਹ ਵੀ ਉਹ ਵੀ ਇੰਨਾ ਇੰਨਾ ਡਾਊਨ ਆ।
ਮੈਂ ਇਹ ਨਹੀਂ ਕਹਿਣਾ। ਇਹ
ਭਾਜੀ ਇਹ ਤਾਂ ਪਾਣੀ ਬਾਹਰ ਹੈ ਨਾ।
ਇੰਨਾ ਉਹ ਭੈਣ ਜੀ ਅੱਗੇ ਅੱਗੇ ਪਿੱਛੇ ਤੱਕ ਚੱਲ ਜਾਂਦੇ ਜਦੋਂ ਅੱਗੇ ਪਾਣੀ ਆਪਣਾ 24 36 ਦਾ ਪਾਣੀ ਡਾਊਨ ਹੋਏਗਾ ਤਾਂ ਪਿਛਲਾ ਪਾਣੀ ਆਏਗਾ।
ਨਹੀਂ ਤਾਂ
ਜਦੋਂ ਉਹ ਤੁਹਾਨੂੰ ਕਹਿ ਰਿਹਾ ਸੁਪਰ ਸੈਕਸ਼ਨ ਲੱਗ ਚੁੱਕਿਆ ਹਾਂਜੀ ਭਾਜੀ।
ਹੈ
ਕਿਉਂ ਨਹੀਂ ਹੁਣ
ਨਹੀਂ
ਚਲੋ ਚਲੋ ਮੈਂ ਤੁਹਾਨੂੰ ਚੈੱਕ ਮੁੰਡੇ ਆਂਦੇ ਤੁਹਾਨੂੰ ਚੈੱਕ ਢੱਕਣ ਸਾਰੇ ਚੈੱਕ ਕਰਾ ਦਿੰਦਾ।
ਭਾਈ ਹੁਣ ਮਹੱਲਾ ਨਿਵਾਸੀਆਂ ਦਾ ਕਹਿਣਾ ਇੱਕ ਮਿੰਟ ਮਹੱਲਾ ਨਿਵਾਸੀ ਕਹਿੰਦੇ ਕਿ ਸਾਨੂੰ ਹਫਤਾ ਤੋਂ ਜ਼ਿਆਦਾ ਹੋ ਗਿਆ।
ਕਹਿੰਦੇ ਮਹੀਨੇ ਤੋਂ ਜ਼ਿਆਦਾ ਹੋ ਗਿਆ ਇੱਕ ਮਹੀਨੇ ਦੇ ਵਿੱਚ।
ਜ਼ਿਆਦਾ
ਮਹੀਨਾ ਦੋ ਮਹੀਨੇ ਹੋ ਗਏ
ਭਾਜੀ ਹੁਣ ਡਿਸਪੋਜ਼ਲ ਤੋਂ
ਕਹਿੰਦੇ ਮਹੀਨੇ ਤੋਂ ਜ਼ਿਆਦਾ ਹੋ ਗਿਆ
ਪਾਣੀ ਖੜੇ ਨੂੰ।
ਆ ਸਾਡੇ ਐਸਡੀਓ ਆਏ ਸੀ ਉਹਨਾਂ ਨੇ ਡਿਸਪੋਜ਼ਲ ਉੱਤੇ ਚਲਵਾ ਦਿੱਤਾ ਬਾਈਪਾਸ ਕਰਾ ਦਿੱਤਾ।
ਸਾਡਾ।
ਇਹਦੀਆਂ ਹੁਣ ਸੁਪਰ ਸੈਕਸ਼ਨਾਂ ਲੱਗ ਰਹੀਆਂ ਉੱਥੋਂ ਵੀ ਸੁਪਰ ਸੈਕਸ਼ਨਾਂ ਲੱਗ ਰਹੀਆਂ। ਇਹਨਾਂ ਦਾ ਮਸਲਾ ਦੋ ਇੱਕ ਦਿਨ ਦੀ ਤੰਗੀ ਹੈ ਇਹਨਾਂ ਦਾ ਮਸਲਾ ਹੱਲ ਹੋ ਜਾਣਾ।
ਅਸੀਂ ਭਾਈ ਰਿਕਾਰਡ ਕਰਕੇ ਆਏ, ਉੱਤੇ ਹਰੀ ਹਰੀ ਉੱਲੀ ਜੰਮ ਗਈ ਆ ਮੱਛਰ ਬਹੁਤ ਜ਼ਿਆਦਾ ਜ਼ਿਆਦਾ ਹੈਗਾ ਵਾ।
ਨਹੀਂ ਉਹ ਤਾਂ ਮੈਂ ਮੰਨਦਾ ਤੁਸੀਂ ਭਾਜੀ ਸਾਰਾ ਹੀ ਤੁਸੀਂ ਰਾਵਾ ਮੰਡੀ ਏਕਤਾ ਨਗਰ ਪ੍ਰੋਫੈਸਰ ਕਲੋਨੀ ਸਾਰੇ ਦੇਖ ਲਓ।
ਦੇਖੋ ਅੰਕਲ ਹੀ ਆਏ ਅੱਜ।
ਇਹ ਪ- ਪਹਿਲਾਂ ਡਿਸਪੋਜ਼ਲ ਨਹੀਂ ਚੱਲਦਾ ਸੀ ਹੁਣ ਡਿਪਟੀ ਮੇਅਰ ਔਰ ਸਾਡੇ ਅ, ਸੁ- ਅ, ਅ, ਮੇਅਰ ਵੱਡੇ ਮੇਅਰ ਆ ਔਰ ਸਾਡੇ ਆਪਣੇ ਐਸਡੀਓ ਸਾਹਿਬ ਆ ਸਭ ਨੇ ਇਹਨਾਂ ਨੇ ਰਲ ਮਿਲ ਕੇ ਟੀਮ ਨੇ ਉਹਨਾਂ ਨੂੰ ਕੀਤਾ ਮਸਲਾ ਮਸਲਾ ਇਹਨਾਂ ਦਾ ਅ- ਅੱਜ ਅੱਜ ਕੱਲ੍ਹ 'ਚ ਇਹਨਾਂ ਦਾ ਪਾਣੀ ਰੋਣ ਹੋ ਜਾਏਗਾ ਭਾਜੀ
ਆ ਬਲਵੀਰ ਦੇ ਕਿੱਥੇ ਨਹੀਂ ਹੈਗਾ ਪਾਣੀ। ਆ ਬਲਵੀਰ ਤੇ ਨਹੀਂ ਹੈਗਾ ਪਾਣੀ ਕਿੱਥੇ ਸਾਡੇ ਲੈ ਲਓ ਪਾਣੀ। ਆ ਆ ਤੁਹਾਡੀ ਵੀ ਫਾਈਲ ਆਂਦੀ ਅੱਜ ਅੱਜ। ਕੋਈ ਨਮਸਤੇ ਨਹੀਂ ਅੱਜ।
ਹੁਣ ਹੁਣ ਹਾਲ ਹਾਲ ਦੱਦ ਕੋ ਬੀਬੀਆਂ ਇਕੱਠੀਆਂ ਹੋ ਗਈਆਂ ਪੱਖਾ ਬੰਦ ਕਰੀਏ ਉੱਪਰ ਵਾਲਾ।
ਅੱਜ ਅੱਜ ਸੁਪਰ ਸੈਕਸ਼ਨ ਲੱਗੇ ਆ ਹਾਂਜੀ।
ਬੀਬੀਆਂ ਇਕੱਠੀਆਂ ਹੋਈਆਂ ਇਹਨਾਂ ਨੂੰ ਦੱਸੋ ਕਿ ਹੁਣ ਹੱਲ ਇਹਨਾਂ ਦਾ ਹੋਣਾ ਕਦੋਂਗਾ
ਹਾਂ ਹੱਲ ਹੋ ਜਾਣਾ ਭਾਜੀ ਦੋ ਦੋ ਚਾਰ ਦਿਨ ਪੰਜ ਦਿਨ ਲੱਗਣੇ ਇਹਨਾਂ ਦਾ ਹੱਲ ਹੋ ਜਾਣਾ ਕਿਉਂਕਿ ਪ੍ਰੋਪਰ ਇਹਨਾਂ ਸਫਾਈਆਂ ਹੋ ਰਹੀਆਂ।
ਭਾਜੀ ਨਹੀਂ ਇਹ ਦੋ ਦਿਨ ਦਾ ਭਾਈ ਕਹਿੰਦੇ ਇੱਕ ਦੋ ਦਿਨ ਵਿੱਚ
ਇਹ 24 36 ਆ ਇਹਨਾਂ ਦੇ ਨਾ ਵਿੱਚ ਬੰਦਾ ਵੜ ਸਕਦਾ ਨਾ ਕੁਛ ਆ। ਇਹ ਡਿਸ- ਇਹ ਹੁਣ ਸੁਪਰ ਸਟਰਕਚਰ ਲੱਗ ਜਾਣਾ ਇਹਨਾਂ ਨਾਲ ਪਾਣੀ ਹੱਲ ਹੋ ਜਾਣਾ। ਨਹੀਂ ਤਾਂ ਤੁਹਾਨੂੰ ਮੁੰਡੇ ਢੱਕਣ ਚੈੱਕ ਕਰਾ ਦਿੰਦੇ ਆ ਇਹ ਸਾਰਾ ਪਾਣੀ ਇੰਨਾ ਆਉਣਾ।
ਉਹ ਕਹਿੰਦੇ ਅਸੀਂ ਆਉਂਦੇ ਆ ਜੇਈ ਸਾਹਿਬ ਲੋਕ ਜਾਂਦੇ ਜੇਈ ਸਾਹਿਬ ਸਾਨੂੰ ਮਿਲਦੇ ਵੀ ਨਹੀਂ ਆ।
ਤੁਹਾਨੂੰ ਨਹੀਂ ਜੈ ਸਾਹਿਬ ਆਂਦੇ ਆ ਉਹ ਵਿਚਾਰੇ ਕਹਿੰਦੇ ਆ ਹੁਣ ਉਹ ਕੀ ਕਰੀਏ ਹੁਣ ਉਹ ਅਗਲੇ ਕਹਿੰਦੇ ਇੱਧਰ ਚੱਲ ਜਾਓ ਦੋ ਦੋ ਬੰਦੇ ਆ ਫੀਲਡ 'ਚ ਜੀ।
ਨਹੀਂ ਜਿਹੜਾ ਨੇ ਤੁਹਾਡੀ ਜਾਣ ਪਹਿਚਾਣ ਆ, ਤੁਸੀਂ
ਮਾੜਾ ਮੋਟਾ ਤਾਂ ਹੱਲ ਕਰੋ
ਹੁਣ
ਉਧਰ ਭੇਜ ਦਿੰਦੇ ਵੀ ਸਾਡੇ
ਮਾੜਾ ਮੋਟਾ ਤਾਂ ਕੋਈ ਹੱਲ ਕਰੋ।
ਦੇਖੋ ਭਾਜੀ ਅਸੀਂ ਹੁਣ ਜਿੱਥੇ ਅਗਲੇ ਨੂੰ ਭਾਜੀ ਫੋਨ ਆਂਦਾ ਉੱਥੇ
ਆਉਂਦੇ ਤੇ ਕੋਈ ਨਹੀਂ ਆਂਦਾ ਵੀ
ਭਾਜੀ ਅਸੀਂ
ਅਗਲੇ ਚੱਲ ਜਾਂਦੇ ਉਹ ਵੀ ਕੀ ਕਰਨ?
ਤਾਂ ਅਸੀਂ ਤੇ ਖੜੇ ਆ ਨਾ ਫੋਨ ਜ਼ਰੂਰੀ ਕੀ ਸਾ- ਸਾ-
ਜਿਹੜੇ ਅਸੀਂ ਡੇਲੀ ਆਉਂਦੇ ਉਹਨਾਂ ਦਾ ਕੋਈ ਸੁ- ਸੁਣਾਈ ਹੈ ਨਹੀਂ।
ਨਹੀਂ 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 ਉਹ ਨਹੀਂ ਗੱਲ ਭੈਣ ਜੀ ਗੱਲ ਪਤਾ ਕੀ ਆ
ਨਹੀਂ ਭਾਜੀ ਅਸੀਂ ਇੱਥੇ ਆਫਿਸ 'ਚ ਆਏ ਆ ਸਾਡੀ ਸੁਣਵਾਈ ਹੋਣਾ ਚਾਹੀਦੀ ਕਿ ਜਿਹਨਾਂ
ਅਸੀਂ ਆਉਂਦੇ ਅਸੀਂ ਖਾਲੀ ਕਿਤੇ ਹੋਰ ਚੱਲ ਜਾਂਦੇ ਆ।
ਨਹੀਂ
ਹਾਂ।
ਦੇ ਫੋਨ ਆਂਦੇ ਉਹਨਾਂ ਦੀ
ਭੈਣ ਜੀ ਕਈ ਕਈ ਵਾਰ ਤੁਹਾਨੂੰ ਕਿਹਾ ਨਹੀਂ ਸੀ ਉਸ ਦਿਨ ਆ ਜਾਓ ਤੁਹਾਨੂੰ ਢੱਕਣ ਚੈੱਕ
ਨਹੀਂ ਤੁਸੀਂ ਕਿਹਾ ਅਸੀਂ ਦੁਪਹਿਰੋਂ
ਨਹੀਂ
ਕਰਵਾ ਦਿੰਦੇ ਆ।
ਬਾਅਦ ਆਂਦੇ ਆ ਆਇਆ ਕੋਈ ਨਹੀਂ ਵੀ
ਸਾਡੇ ਕੋਈ ਨਹੀਂ ਆਇਆ।
ਉਹ ਮਸ਼ੀਨਰੀਆਂ ਹੁਣ ਇੱਕ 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 ਟਰੈਕਟਰ ਖਰਾਬ ਹੋ ਗਿਆ।
ਕੋਈ ਨਹੀਂ ਆਇਆ।
ਟਰੈਕਟਰ ਭਾਜੀ ਭਾਜੀ ਦੇ ਗੇਟ ਦੇ ਮੋਹਰੇ ਖੜਾ ਸੀਗਾ। ਅਸੀਂ ਉਸ ਦਿਨ ਵੀ ਤੁਹਾਨੂੰ ਕਿਹਾ ਵੀ ਗ- ਟਰੈਕਟਰ ਉਧਰ ਖੜਾ ਤੁਸੀਂ ਸਫਾਈ ਕਰਾਓ।
ਹੁਣ ਟਰੈਕਟਰ ਵੀ ਕੀ ਕਰੇ ਟੈਂਕਰ ਵੀ ਚੱਕੇ ਪਾਣੀ ਵੀ ਚਕਵਾਉਂਦਾ ਕਿਤੇ ਕਿਤੇ ਲੰਗਰ ਪਾਣੀ ਵੀ ਆ ਕਿਤੇ ਤੇ ਉਹ ਆ।
ਪਰ ਭਾਜੀ ਸਾਡੀ ਵੀ ਤਾਂ ਹਾਲਤ
ਤੁਹਾਨੂੰ ਇਹਨੇ ਤਾਂ ਆਹ ਤਾਂ
ਕਦੋਂ ਆਉਣਾ ਜੇਈ ਸਾਹਿਬ ਨੇ?
ਦੇਖੋ ਨਾ
ਹਾਂਜੀ ਆਉਣ ਵਾਲਾ ਹੀ ਆਉਣ ਵਾਲਾ ਹੀ ਹੈ ਜੀ ਸਰ।
ਉਹ ਕਹਿ ਦਿੰਦੇ ਜਾਓ ਜੀ ਤੁਸੀਂ ਸਫਾਈ ਕਰਕੇ ਆਓ ਜੇ ਸਾਹਿਬ ਇਹੀ ਗੱਲ ਕਰਦੇ ਆ
ਨਹੀਂ, ਕੋਈ ਨਾ ਆ ਜਾਂਦੇ ਆ, ਜੈ ਸਾਹਿਬ ਹੋਰੇ ਆ ਜਾਂਦੇ, ਨਹੀਂ ਕੋਈ
ਨਹੀਂ ਅਹ, ਗੱਲ ਸੁਣੋ।
ਤੁਸੀਂ ਪਤਾ ਨਹੀਂ ਕਿੱਧਰ ਨੂੰ ਚੱਲ ਜਾਂਦੇ ਸਾਨੂੰ ਤਾਂ ਸਮਝ ਨਹੀਂ ਆਉਂਦੀ ਭਾਜੀ ਅਸੀਂ ਦੁਖੀ ਹੋਏ ਪਏ ਆ ਨਾ ਸਾਡੇ ਪਏ ਉਹ ਬੂਹੇ ਮੋਹਰੇ ਦੇਖੋ ਲਾ
ਭੈਣ ਜੀ ਹੁਣ ਜਿੱਥੇ ਅਗਲਾ ਮੇਅਰ ਸਾਹਿਬ ਦਾ ਹਲਕਾ ਹੁਣ ਜਿੱਥੇ ਕੌਂਸਲ ਹੁਣ ਵਿਚਾਰੇ ਮੁੰਡੇ ਵੀ ਕੀ ਕਰਨ?
ਇੱਕ ਮੇਰੀ ਗੱਲ ਸੁਣੋ ਅਹ, ਡਿਪਟੀ ਮੇਅਰ ਸਾਹਿਬ ਨਾਲ ਗੱਲ ਹੋਈ ਆ।
ਹਾਂਜੀ ਸਰ। ਹਾਂਜੀ।
ਉਹ ਕਹਿੰਦੇ ਆ ਕਿ ਸਭ ਤੋਂ ਪਹਿਲਾਂ ਬੰਦੇ ਤੁਹਾਡੇ ਏਰੀਏ 'ਚ ਹੀ ਲੱਗਣਗੇ।
ਠੀਕ ਹੈ ਜੀ।
ਠੀਕ ਹੈ ਜੀ?
ਹਾਂਜੀ।
ਹੁਣ ਤੂੰ ਮੈਂ ਫਿਰ ਉਹਨਾਂ ਨੂੰ ਜੇਈ ਸਾਹਿਬ ਨੂੰ ਫੋਨ ਚੱਲ ਗਿਆ
ਠੀਕ ਹੈ
ਬੱਚੇ ਬਿਮਾਰ ਹੋਏ
ਤੁਹਾਡਾ ਨਾ।
ਠੀਕ ਹੈ ਹਾਂਜੀ ਹਾਂਜੀ
ਕਿ ਬੰਦੇ
ਭਾਜੀ ਹੋਰ ਕੋਈ
ਮੈਂ ਤਾਂ
ਨਾ
ਗੱਲ ਨਹੀਂ।
ਆਪ ਮੈਂ
ਪਿਛਲੇ ਸੰਡੇ ਵੀ
ਬੰਦੇ ਹੋਰ ਕਿਸੇ ਪਾਸੇ ਨਾ ਭੇਜੋ।
ਅਸੀਂ ਅਸੀਂ ਤਾਂ ਨਹੀਂ
ਅਸੀਂ ਦੇਖੋ
ਨਹੀਂ ਭਾਜੀ ਪਿਛਲੇ ਸੰਡੇ ਵੀ ਗਏ
ਆਂਦੇ ਮੈਡਮ ਜੀ ਕਰੋ।
ਅ- ਅਸੀਂ
ਸੀਗੇ ਤਾਂ ਵੀ ਬਿੱਟੂ
ਸਾਡੇ ਵਾਂਗੂ ਆ ਤੁਸੀਂ।
ਨਹੀਂ ਨਹੀਂ
ਇਹਨਾਂ
ਕਰੋ ਬੀਬੀਆਂ
ਨਾ ਨਾ ਹੁਣ ਮੇਰੀ
ਬਿੱਟੂ ਸਾਹਿਬ ਨੇ ਇਹੀ ਗੱਲ
ਭੈਣਾਂ ਦੀ ਚੰਗਾ ਨਹੀਂ ਲੱਗਦਾ।
ਬਿੱਟੂ ਨਾਲ ਗੱਲ ਹੋਈ ਆ ਕਹਿੰਦਾ
ਬਿੱਟੂ ਭਾਜੀ ਨੇ ਇਹੀ ਗੱਲ ਕਹੀ ਸੀਗੀ ਅਸੀਂ ਕੱਲ
ਦੇਖੋ ਤੁਹਾਡੇ ਕਹਿਣ ਤੇ ਤੇਰੇ ਕਰਕੇ ਨਹੀਂ ਜਾਂਦਾ
ਹਾਂ।
ਗਏ ਦਿਨ ਆ ਇੱਕ
ਪਹਿਲਾਂ ਪਾਣੀ ਡਾਊਨ ਨਹੀਂ ਹੁੰਦਾ ਸੀ
ਹਾਂਜੀ।
ਇਸ
ਸੋਟੀਆਂ ਮਾਰਦੇ ਹੁਣ ਨਹੀਂ
ਚਲੋ
ਐਤਵਾਰ ਵੀ ਗਏ
ਪਾਣੀ
ਹੁਣ ਇੰਨਾ
ਜੇ 11 ਵਜੇ
ਡਾਊਨ ਹੋ ਰਿਹਾ।
ਮੱਛਰ ਹੈ
ਤੱਕ ਨਹੀਂ ਆਉਂਦੇ ਨਾ ਫਿਰ
ਮੈਂ ਉਹ ਵੀ ਮੈਂ
ਹਨਾ
ਮੈਂ ਦੁਬਾਰਾ ਪੁੱਛ ਲਾਂਗਾ।
ਮੰਨਦਾ ਤੁਹਾਡੀ ਗੱਲ ਉਹ ਵੀ ਅਸੀਂ ਮੰਨਦੇ ਆ ਉਹ ਅਸੀਂ ਵੀ
ਬਿਮਾਰ ਹੋਏ ਅਸੀਂ ਕੀ ਫਾਇਦਾ? ਸਾਨੂੰ ਹੱਲ
ਤੁਸੀਂ ਨਾ ਬੰਦੇ ਹੋਰ
ਮੰਨਦੇ ਆ।
ਕਰੋ।
ਕਿਸੇ ਪਾਸੇ ਨਾ ਭੇਜੋ ਪਹਿਲਾਂ ਉੱਧਰ ਜਾਇਓ।
ਪਤਾ ਕੀ ਭਾਜੀ ਟੂਟੀਆਂ 'ਚ ਪਾਣੀ ਗੰਦਾ ਆਂਦਾ ਪਿਆ ਬਿਮਾਰੀ ਦਾ ਘਰ ਹੈ ਸਾਡੀ
ਕੋਈ ਨਾ ਆ ਜਾਂਦੇ ਆ, ਆਉਂਦੇ ਆ ਸਰ ਉਹ ਜੈ ਸਾਹਿਬ ਆਉਂਦੇ ਤੇ ਕਰਵਾ ਕੋਈ ਨਾ ਭਾਜੀ ਆ ਜਾਂਦੇ ਆ।
ਉਹ ਤੇ ਨਾਲ ਪੈਪ ਦੇ ਨਾਲ ਹੀ ਆਉਂਦੀ ਹੁੰਦੀ
ਪਾਣੀ ਦੀ ਸਮੈਲ ਆਉਂਦੀ ਪਈ
ਠੀਕ ਹੈ ਜੀ ਬੜੀ ਮਿਹਰਬਾਨੀ।
ਮਿਹਰਬਾਨੀ ਭਾਜੀ
ਪੀਣ ਵਾਲੇ ਪਾਣੀ
ਨਹੀਂ ਨਹੀਂ
ਹਾਂਜੀ ਚਲੋ ਠੀਕ ਹੈ ਜੀ।
ਅੱਜ ਕੰਮ ਪਵਾ
ਕੋਈ ਨਾ ਕੋਈ
ਕਰ ਲਓ ਭਾਜੀ।
ਗੰਦਾ
ਕੋਈ ਕੋਈ ਨਾ ਅੱਜ ਤੁਹਾਡਾ ਕੰਮ ਹੋ ਜਾਏਗਾ ਭਾਬੀ।
ਯਾਰ
ਨਹੀਂ
ਸਾਡੀ ਗੱਲ ਦਾ ਗੁੱਸਾ ਨਾ
ਇੱਕ ਮੇਰੀ ਗੱਲ ਸੁਣੋ।
ਵੱਡੀਆਂ ਭੈਣਾਂ
ਵੱਟ ਕਹਿੰਦੇ ਇੱਕ ਵਾਰੀ ਦੇਖ ਕੇ ਆਓ।
ਇੱਕ ਵਾਰੀ ਭਾਈ
ਹੋਰ ਕੋਈ ਨਹੀਂ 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 ਨਹੀਂ।
ਨਹੀਂ ਖਾ ਦਿੰਦੀ ਤੈਨੂੰ।
ਇੱਕ ਵਾਰੀ ਆਓ ਭਾਜੀ ਨਾਲ ਭੱਜ ਕੇ ਨਹੀਂ ਚਲੋ ਹੁਣ ਤੁਸੀਂ ਮੌਕੇ
ਮੈंने ਦੇਖਿਆ ਹੋਇਆ ਦੇਖਿਆ ਮੈਂ ਦੇਖਿਆ ਭੈਣਾਂ ਹੁਣ ਬੰਦੇ ਉਹਨਾਂ ਭੇਜਣੇ ਨਾ ਭੇਜਣੇ ਉਹਨਾਂ ਹੁਣ ਆਪਣੇ ਹੱਥ ਵੱਸ ਵੀ ਨਹੀਂ ਆ।
ਤਾਂ ਅੱਜ ਨਾ ਹੱਲ ਹੋਇਆ ਅਸੀਂ ਕੱਲ ਟੂਟੀ ਦਾ ਪਾਣੀ ਲਿਆ ਕੇ ਇੱਥੇ ਪਿਲਾਉਣਾ ਹੈ ਇਹ ਸੋਚ ਲਓ।
ਅਸੀਂ ਤਾਂ ਨਹੀਂ ਤਾਂ ਹੋਟੀਆਂ ਬੰਦ ਕਰ ਦਈਏ
ਹੁਣ ਉਹਨਾਂ ਅਗਲੇ ਫੋਨ ਆ ਜਾਂਦਾ
ਉਹ ਉਧਰ ਸੁਣੋ ਉਧਰ ਸੁੱਕੀ ਕਹਿੰਦੇ ਹਾਂਜੀ।
ਸੜਕਾਂ 'ਚ ਪਾਣੀ ਚੱਲੂਗਾ ਇਹ ਤੇ
ਜੇ ਅੱਜ ਹੱਲ ਨਾ ਹੋਇਆ ਤਾਂ ਅਸੀਂ ਕੱਲ ਟੂਟੀ ਦਾ ਪਾਣੀ ਲੈ ਕੇ ਤੇ ਜੇ ਸਾਹਿਬ ਸਭਨਾਂ ਨੂੰ ਬੁਲਾਉਣਾ ਗੰਦਾ ਪਾਣੀ ਆਂਦਾ ਪਿਆ ਟੂਟੀਆਂ ਦੇ ਵਿੱਚ।
ਠੀਕ ਹੈ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਤੁਹਾਡਾ ਹੱਕ ਬਣਦਾ ਜੀ।
ਕਿਉਂ ਅਸੀਂ ਜੇ ਪੀਂਦੇ ਪਏ ਤਾਂ ਤੁਸੀਂ ਵੀ ਪੀ ਕੇ ਦੇਖੋ ਬਿਮਾਰੀ ਸਾਰਿਆਂ
ਠੀਕ ਹੈ। ਹਾਂ।
ਬਾਲਟੀ ਲਿਆ ਕੇ ਗਾਰੇ ਚ ਇੱਥੇ ਹੀ ਸੁੱਟ ਦੇਣੀ
ਨੂੰ।
ਨਹੀਂ ਨਹੀਂ ਠੀਕ ਹੈ ਠੀਕ ਹੈ ਠੀਕ ਹੈ ਭੈਣ ਜੀ ਇਹ
ਉਹ ਗੰਦਾ ਪਾਣੀ ਆਉਂਦਾ ਇਹ ਤਾਂ ਗੱਲ ਸਹੀ
ਇਹ ਅੱਜ ਦਾ ਦਿਨ
ਗੱਲ ਤੁਹਾਡੀ।
ਹਾਂ
ਹੈਗਾ ਕੱਲ ਨੂੰ ਅਸੀਂ ਸਵੇਰੇ
ਇਹ ਤੁਹਾਡਾ ਅੱਜ ਹੋ ਜਾਏਗਾ ਮਸਲਾ ਜੈ ਸਾਹਿਬ ਨੂੰ ਆ ਲੈਂਦਾ ਮੈਂ ਲੈ ਕੇ ਆਉਣਾ।
ਉਹ ਨਹੀਂ ਬਾਜੀ ਸ਼ਰਮ ਆਉਣ ਲੱਗ ਜਾਂਦੀ ਪੁੱਤ ਰੋਜ਼ ਹੀ ਦਫ਼ਤਰ ਆਉਣ
ਸਹੀ ਨਹੀਂ ਨਹੀਂ ਸਹੀ ਗੱਲ ਤੁਹਾਡੀ।
ਅਸੀਂ ਆਫਿਸ ਆਉਣਾ
ਚੰਗਾ ਨਹੀਂ ਲੱਗਦਾ
ਸਾਨੂੰ ਵੀ ਪਤਾ ਹੈ।
ਛੱਡਿਆ ਪਿਆ।
ਆਹ ਚੰਗਾ ਨਹੀਂ ਨਾ ਲੱਗਦਾ
ਅਸੀਂ ਕਦੇ ਆਏ ਨਹੀਂ ਕਿੰਨੇ ਦਿਨ ਅੰਦਰ ਬੈਠਣਾ ਮੁਸ਼ਕਲ ਹੋਇਆ ਪਿਆ ਇੰਨੀ
ਕੀ ਨਾਂ ਕੀ ਹੈ ਜੀ ਸਾਹਿਬ?
ਆਹ
ਹਾਂ ਹਾਂਜੀ।
ਸਮੈਲ ਪਈ ਉਹ ਆਂਦੀ ਪਈ
ਨਾਂ ਨਾਂ ਕੀ ਹੈ ਅਸਲ?
ਗੁਰਵਿੰਦਰ ਸਰ ਔਰ ਆਪਣਾ ਚਰਨਜੀਤ ਸਰ ਹੈ।
ਉਹ ਗੈਸਟ ਆਈ ਹੈ ਨਾ ਬੰਦਾ ਬਿਠਾਉਣਾ ਔਖਾ ਹੋਇਆ ਪਿਆ ਇੰਨੀ ਬੋ ਆਈ ਝਾੜੀਆਂ ਪਿਆ
ਔਖਾ ਗੰਦੀ ਸਮੈਲ ਆਣੀ ਅੰਕਲ ਆਏ ਪਿਆ।
ਨਹੀਂ ਨਹੀਂ ਕੋਈ
ਚਲੋ ਤੁਸੀਂ ਨਾ ਤੁਸੀਂ ਬੇਸ਼ੱਕ ਦੀ ਉਹਨਾਂ ਨੇ ਕਿਹਾ ਕਹਿੰਦੇ ਆ, ਲੇਕਿਨ ਇੱਕ ਚੱਕਰ ਉਹਨਾਂ ਨੇ ਲੈ ਕੇ ਨਾ ਲਾ
ਉਹ ਵੀ ਸਾਡੇ ਨਾਲ ਆਏ
ਕੋਈ ਕੋਈ ਨਾ ਮੈਂ ਆ ਆ ਜਾਣਾ ਜੀ ਆ
ਲੈਣਾ।
ਬਸ ਅੱਜ ਦਾ ਦਿਨ
ਲੈਂਦਾ
ਤੇ ਭਾਜੀ ਤੁਸੀਂ ਕਹਿਣਾ ਹੀ ਹੈ
ਆ ਭਾਜੀ ਕੱਲ ਇੱਥੇ ਅੱਜ ਲਾਸਟ।
ਭੈਣ ਜੀ ਆ ਦੱਸੋ ਭੈਣ ਜੀ ਆ ਜਾਂਦੇ ਆ। ਸਾਡੇ ਭੈਣ ਭਰਾ ਹੀ ਆ ਤੁਸੀਂ ਵੀ ਸਾਨੂੰ ਵੀ ਪਤਾ ਦੁੱਖ ਲੱਗਦਾ।
ਭਾਜੀ ਪ੍ਰੋਬਲਮ
ਹਾਂ ਇਹ ਤਾਂ ਗੱਲ ਹੈਗੀ ਪੁੱਤ
ਇਹ ਤਾਂ ਹੈ ਆ।
ਦੇਖੋ ਨਾ ਅਸੀਂ ਤੁਹਾਡੇ ਅੱਗੇ
ਇਹ ਤਾਂ ਗੱਲ ਹੈ
ਹੁਣ ਸਾਡੇ ਵੀ ਘਰਾਂ 'ਚ ਕੋਈ ਗੰਦਾ ਪਾਣੀ ਗਏ ਅਸੀਂ ਵੀ ਏਦਾਂ ਹੀ ਬੋਲਾਂਗੇ।
ਹੱਥਾਂ ਜੋੜਦੇ ਆਂ ਵੇ।
ਹਾਂ
ਭਾਜੀ ਦੁਖੀ ਬੱਚੇ ਬਿਮਾਰ ਹੁੰਦੇ ਪਏ ਆ
ਹਾਂ ਇਹ ਤੇ ਗੱਲ ਸਹੀ
ਮੈਂ ਉਹ ਸਮਝਦਾ ਸਾਰੀ ਮੈਂ ਗੱਲ ਸਮਝਦਾ ਉਹ ਭੈਣ
ਨਾ ਅਸੀਂ ਆਪ ਬਿਮਾਰ ਕਿਹਨੇ ਕਰਨਾ ਫਿਰ?
ਉਹ ਤੇ
ਜੀ
ਇਹ ਮੈਨੂੰ ਵੇਖ ਕੇ ਆਏ
ਗੱਡੀ ਨਹੀਂ ਲੰਘਦੀ ਇੱਥੋਂ ਸੁਣਨ
ਨਹੀਂ ਨਹੀਂ ਕੋਈ ਗੱਲ ਨਹੀਂ। ਉਹਦੇ
ਉਹ ਗੁੱਸਾ ਨਾ
ਵਾਲੀ ਗੱਡੀ ਸੁਣਨ
ਹੈ?
ਕਰਿਓ ਕਿਉਂਕਿ ਦੇਖੋ ਸਭ ਦਾ ਹੀ ਹੈ
ਵਾਲੀ ਗੱਡੀ ਨਹੀਂ ਲੰਘਦੀ ਇੰਨਾ ਪਾਣੀ ਆ ਪੁੱਤ ਹਾਂ
ਨਹੀਂ ਮੈਂ ਦੇਖਿਆ ਮੈਂ ਜੈ ਸਾਹਿਬ ਆ ਲੈਣ ਦੋ ਜੈ ਸਾਹਿਬ ਨੂੰ ਫੀਲਡ 'ਚ ਆ ਲੈਣ ਦੋ ਮੈਂ ਉਹਨਾਂ ਨੂੰ ਬੰਦੇ ਆ ਜਾਵਾਂਗੇ ਜਿਹੜੇ ਕੰਪਲੀਟਰ ਆ ਉਹਨਾਂ ਨੂੰ ਵੀ ਉੱਥੇ ਲੈ ਕੇ ਜਾਵਾਂਗਾ।
ਪੁੱਤ ਮੈਂ ਰਹਿੰਦੇ
ਆ ਸਾਡਾ
ਮੈਂ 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 ਮੈਂ
ਮੈਂ ਨਾ ਹਾਂ।
ਮੁੰਡਾ ਇਹ ਦੇਵਾ ਜੀ ਇਹ ਪ੍ਰੈਸ ਰਿਪੋਰਟਰ ਚ ਇਹਨੇ ਪਾ ਦੇਣੀ ਫਿਰ ਕੀ ਫਾਇਦਾ ਚੰਗਾ ਨਹੀਂ ਲੱਗਦਾ ਹਾਂ ਕਿਉਂਕਿ ਤੁਸੀਂ ਆਪਣੇ ਵਰਗੇ ਹੀ ਹੈ ਪਰਿਵਾਰ।
ਨਹੀਂ ਨਹੀਂ ਠੀਕ ਹੈ। ਨਹੀਂ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਹੀ ਨਹੀਂ ਭੈਣ ਜੀ। ਨਹੀਂ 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 ਸਹੀ ਗੱਲ ਆ ਹਾਂਜੀ।